ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਉਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤੇ ਇਹ ਵਾਅਦਾ ਕਰਕੇ ਆਈ ਸੀ ਕਿ ਹੁਣ ਪੰਜਾਬ ਨੂੰ ਕਰਜ਼ਾ ਮੁਕਤ ਪੰਜਾਬ ਬਣਾਵਾਂਗੇ, ਪਰ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹੁਣ ਕਰਜ਼ਾ ਲੈਣ ਦੀ ਨੌਬਤ ਆ ਰਹੀ ਹੈ ਤੇ ਹੁਣ ਹੋਰ ਕਰਜ਼ਾ ਜਿਹੜਾ ਹੈ ਲਗਾਤਾਰ ਪੰਜਾਬ ਦੇ ਸਿਰੇ ਚੜਦਾ ਜਾ ਰਿਹਾ ਹੈ। ਤੇ ਅੱਜ ਇਸੇ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਇੰਦਰ।
ਸਤਿ ਸ਼੍ਰੀ ਅਕਾਲ ਨਿਧੀ।
ਇੰਦਰ, ਹੁਣ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਤੇ ਸਿਰ ਹੋਰ ਕਰਜ਼ਾ ਚੜਦਾ ਜਾ ਰਿਹਾ, ਪਰ ਸਭ ਤੋਂ ਵੱਡੀ ਗੱਲ ਇਹ, ਉਹ ਪਾਰਟੀ ਜੋ ਜਦੋਂ ਸੱਤਾ ਦੇ ਵਿੱਚ ਆਈ ਸੀ, ਜੋ ਉਹਨਾਂ ਨੇ ਇਹ ਗੱਲ ਕਹੀ ਕਿ ਜੋ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਪੰਜਾਬ ਦੇ ਸਿਰ ਬਹੁਤ ਕਰਜ਼ਾ ਲਿਆ ਹੋਇਆ ਹੈ, ਹੁਣ ਆਪਾਂ ਉਸ ਨੂੰ ਉਤਾਰਾਂਗੇ, ਪਰ ਹੁਣ ਜੋ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਇਸ ਤੇ ਕੀ ਕਹਿਣਾ ਹੈ ਜੀ ਇੰਦਰ?
ਜੀ ਨਿਧੀ, ਸਭ ਤੋਂ ਪਹਿਲਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਆਈ ਇਸ ਚੀਜ਼ ਦੇ ਬਲਬੂਤੇ ਸੀ ਕਿ ਜੋ ਪਿਛਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਉਹ ਅਸੀਂ ਨਹੀਂ ਕਰਾਂਗੇ। ਉਹ ਗਲਤੀਆਂ ਚਾਹੇ ਜਾਣਬੁੱਝ ਕੇ ਕੀਤੀਆਂ ਗਈਆਂ ਹੋਣ, ਚਾਹੇ ਅਣਜਾਣੇ ਦੇ ਵਿੱਚ ਕੀਤੀਆਂ ਗਈਆਂ ਹੋਣ। ਉਹਦੇ ਚੋਂ ਇੱਕ ਪੁਆਇੰਟ ਸੀ ਕਰਜ਼ੇ ਦਾ। ਕਰਜ਼ੇ ਨੂੰ ਲੈ ਕੇ ਲਗਾਤਾਰ ਮਸਲੇ ਖੜੇ ਹੁੰਦੇ ਰਹੇ ਨੇ, ਇੱਕ ਤੇ ਕਰਜ਼ਾ ਮੁਆਫੀ ਨੂੰ ਲੈ ਕੇ ਤੇ ਇੱਕ ਸੂਬੇ ਦੇ ਸਿਰ ਚੜ ਰਹੇ ਕਰਜ਼ੇ ਨੂੰ ਲੈ ਕੇ। ਕਰਜ਼ਾ ਮੁਆਫੀ ਦੀ ਗੱਲ ਆਪਾਂ ਪਰੇ ਰੱਖਦੇ ਹਾਂ, ਸੂਬੇ ਦੇ ਸਿਰ ਤੇ ਚੜ ਰਹੇ ਕਰਜ਼ੇ ਦੀ ਜੇਕਰ ਗੱਲ ਕਰੀਏ ਤਾਂ ਕਰਜ਼ਾ ਜਿਹੜਾ ਉਹ ਲਗਭਗ ਪੌਣੇ ਲੱਖ ਦੇ ਕਰੀਬ ਕਰੀਬ ਪਹੁੰਚ ਚੁੱਕਿਆ ਹੈ, ਜਿਹੜਾ ਇਹ ਸਰਕਾਰ ਨੇ ਆਪਣੇ ਦੋ ਸਵਾ ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਲੈ ਲਿਆ। ਪਿਛਲੇ ਸਾਲ, ਪਿਛਲੇ ਵਿੱਤੀ ਵਰ੍ਹੇ ਦੇ ਵਿੱਚ ਕਰਜ਼ੇ ਦੀ ਜਿਹੜੀ ਆਪਾਂ ਕਹਿ ਸਕਦੇ ਰਫ਼ਤਾਰ ਹੈ ਕਰਜ਼ਾ ਲੈਣ ਦੀ, ਉਹ ਬੜੀ ਤੇਜ਼ੀ ਦੇ ਨਾਲ ਵਧੀ, ਬੜੀ ਹਾਈਕ ਉਹਦੇ ਚ ਦੇਖਣ ਨੂੰ ਮਿਲੀ। ਵਿਰੋਧੀ ਪਾਰਟੀਆਂ ਲਗਾਤਾਰ ਇਹਦੇ ਤੇ ਸਵਾਲ ਚੁੱਕਦੀਆਂ ਰਹੀਆਂ ਤੇ ਪੰਜਾਬ ਸਰਕਾਰ ਆਪਣਾ ਕਾਊਂਟਰ ਵੀ ਕਰਦੀ ਰਹੀ। ਪੰਜਾਬ ਸਰਕਾਰ ਕਹਿੰਦੀ ਰਹੀ ਕਿ ਅਸੀਂ ਪੁਰਾਣਿਆਂ ਦੀਆਂ ਕੀਤੀਆਂ ਕਰਤੂਤਾਂ ਦੇ ਉੱਤੇ ਹੁਣ ਝਾੜੂ ਮਾਰ ਰਹੇ ਹਾਂ, ਇਹਦੇ ਕਰਕੇ ਸਾਨੂੰ ਪੈਸੇ ਲੈਣੇ ਪੈ ਰਹੇ ਆ। ਪਰ ਉੱਥੇ ਵਿਰੋਧੀ ਕਹਿੰਦੇ ਸੀ ਕਿ ਤੁਸੀਂ ਮੁਫਤ ਦੀ ਬਿਜਲੀ ਦਾ ਐਲਾਨ ਕਰ ਦਿੱਤਾ, ਤੁਸੀਂ ਘਰ ਘਰ ਆਟਾ ਦਾਲ ਸਕੀਮ ਦਾ ਐਲਾਨ ਕਰ ਦਿੱਤਾ, ਤੁਸੀਂ ਹੋਰ ਬੜੀਆਂ ਚੀਜ਼ਾਂ ਫ੍ਰੀ ਦੇਣ ਦਾ ਐਲਾਨ ਕਰ ਦਿੱਤਾ, ਤੇ ਇਹ ਸਾਰੀਆਂ ਚੀਜ਼ਾਂ ਤਦੇ ਹੀ ਪੂਰੀਆਂ ਹੋਣਗੀਆਂ ਜੇਕਰ ਪੰਜਾਬ ਦਾ ਰੈਵਨਿਊ ਕ੍ਰੀਏਟ ਹੋਏਗਾ। ਤੇ ਉਹ ਕਹਿੰਦੇ ਜੀ ਅਸੀਂ ਰੈਵਨਿਊ ਜਨਰੇਟ ਕਰਨ ਵਾਸਤੇ ਸ਼ਰਾਬ ਪਾਲਿਸੀ ਦੇ ਵਿੱਚ ਅਮੈਂਡਮੈਂਟ ਕਰਾਂਗੇ ਤੇ ਜਿਹੜੀ ਰੇਤੇ ਦੀ ਕਾਲਾਬਾਜ਼ਾਰੀ ਹੁੰਦੀ ਹੈ ਉਹਨੂੰ ਅਸੀਂ ਰੋਕਾਂਗੇ। ਦੇਖੋ, ਗਰਾਊਂਡ ਲੈਵਲ ਤੇ ਜੇ ਉਤਰੀਏ ਨਾ ਤਾਂ ਰੇਤੇ ਦੀ ਕਾਲਾਬਾਜ਼ਾਰੀ ਉਸ ਹਿਸਾਬ ਦੇ ਨਾਲ ਰੁਕੀ ਹੈ ਕਿ ਸਰਕਾਰ ਨੂੰ ਤੀਹ ਚਾਲੀ ਹਜ਼ਾਰ ਕਰੋੜ ਦਾ ਫਾਇਦਾ ਹੋਵੇ, ਤੇ ਨਾ ਹੀ ਸ਼ਰਾਬ ਦੀ ਜਿਹੜੀ ਪਾਲਿਸੀ ਬਣਾਈ ਸੀ ਕਿ ਉਹਦੇ ਨਾਲ ਦਸ ਹਜ਼ਾਰ ਕਰੋੜ ਤੱਕ ਦਾ ਫਾਇਦਾ ਹੋਇਆ। ਸਿਰਫ ਔਰ ਸਿਰਫ ਸੱਤ ਤੋਂ ਲੈ ਕੇ ਅੱਠ ਹਜ਼ਾਰ ਕਰੋੜ ਦੇ ਵਿੱਚ ਵਿੱਚ ਦਾ ਪੈਸਾ ਇਕੱਠਾ ਕਰ ਸਕੀ ਸੀ ਪੰਜਾਬ ਸਰਕਾਰ ਬੀਤੇ ਵਿੱਤੀ ਵਰ੍ਹੇ ਦੇ ਵਿੱਚ, ਉਹ ਵੀ ਐਕਸਾਈਜ਼ ਦਾ। ਇਸ ਤੋਂ ਇਲਾਵਾ ਉਹ ਜਿਹੜਾ ਇੱਕ ਟੀਚਾ ਮਿੱਥਿਆ ਸੀ ਕਿ ਦਸ ਹਜ਼ਾਰ ਕਰੋੜ ਦਾ ਅੰਕੜਾ ਸੀ ਪਾਰ ਕਰਨਾ, ਉਹ ਨਹੀਂ ਕੀਤਾ ਗਿਆ ਸੀ। ਤੇ ਜਿਹੜਾ ਮਾਈਨਿੰਗ ਵਾਲਾ ਸਿਸਟਮ ਸੀਗਾ, ਮਾਈਨਿੰਗ ਵਾਲਾ ਸਿਸਟਮ ਬੰਦ ਤਾਂ ਕੀ ਕਰਨਾ, ਸਗੋਂ ਦੀ ਉਹ ਹੋਰ ਵੀ ਵੱਧ ਚੁੱਕਿਆ। ਐਸਾ ਵਿਰੋਧੀ ਕਹਿੰਦੇ ਨੇ ਕਿ ਤੁਸੀਂ ਉਹਦੇ ਤੋਂ ਜਿਹੜੇ ਇੰਨੇ ਹਜ਼ਾਰ ਕਰੋੜ ਰੁਪਇਆ ਲੈ ਕੇ ਆਉਣਾ ਸੀ ਉਹ ਤੁਹਾਡਾ ਬਿਲਕੁਲ ਹੀ ਜੁਮਲਾ ਨਿਕਲ ਗਿਆ, ਉਹ ਤੁਹਾਡਾ ਪਲਾਨ ਫਲਾਪ ਹੋ ਗਿਆ। ਤੇ ਹੁਣ ਇਹ ਤੇ ਪਿਛਲੇ ਵਿੱਤੀ ਵਰ੍ਹੇ ਸਭ ਕੁਝ ਚੱਲਦਾ ਰਿਹਾ। ਦੇਖੋ, ਬਰਾ ਵਿੱਤੀ ਵਰ੍ਹਾ ਹੁੰਦਾ ਜਿਹੜਾ ਉਹ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਦਾ ਇੱਕ ਵਿੱਤੀ ਵਰ੍ਹਾ ਹੁੰਦਾ, ਤੇ ਜਿਹੜਾ ਆਪਾਂ ਵੈਸੇ ਆਪਣਾ ਨਾਰਮਲ ਵਰ੍ਹਾ ਹੁੰਦਾ, ਅੰਗਰੇਜ਼ੀ ਸਾਲ ਜਿਹਨੂੰ ਕਹਿ ਦਿੰਦੇ ਆ, ਉਹ ਇੱਕ ਜਨਵਰੀ ਤੋਂ ਲੈ ਕੇ ਦਸੰਬਰ ਦੇ ਲਾਸਟ ਤੱਕ ਹੁੰਦਾ, ਤੀਹ ਦਸੰਬਰ ਇਕੱਤੀ ਦਸੰਬਰ ਜਿੰਨਾ ਵੀ ਉਹ ਹੁੰਦਾ। ਤੇ ਇਹ ਵਿੱਤੀ ਵਰ੍ਹਾ ਅੱਜ ਤੋਂ ਮਾਫ ਕਰਨਾ, ਬੀਤੇ ਕੱਲ ਤੋਂ ਸ਼ੁਰੂ ਹੋ ਗਿਆ ਅਗਲਾ ਵਿੱਤੀ ਵਰ੍ਹਾ। ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਠੇਕੇ ਟੁੱਟੇ ਸੀ ਇਕੱਤੀ ਮਾਰਚ ਨੂੰ। ਇਕੱਤੀ ਮਾਰਚ ਤੱਕ ਸਰਕਾਰ ਨੇ ਸਾਰਾ ਖਾਕਾ ਤਿਆਰ ਕਰ ਲਿਆ ਸੀ। ਇਸ ਵਾਰ ਐਕਸਾਈਜ਼ ਦੇ ਵਿੱਚੋਂ ਬੇਸ਼ੱਕ ਥੋੜਾ ਬਹੁਤਾ ਫਾਇਦਾ ਮਿਲਿਆ, ਦੋ ਢਾਈ ਸੌ ਕਰੋੜ ਰੁਪਏ ਤਾਂ ਸਿਰਫ ਔਰ ਸਿਰਫ ਅਰਜ਼ੀਆਂ ਦੇ ਵਿੱਚੋਂ ਮਿਲ ਗਿਆ। ਉਹੀ ਅਰਜ਼ੀਆਂ ਜਿਹੜੀਆਂ ਪੈਂਤੀ ਸੌ ਤੋਂ ਵਧਾ ਕੇ ਫੀਸ ਪਝੱਤਰ ਹਜ਼ਾਰ ਤੱਕ ਕੀਤੀ ਗਈ ਸੀ ਤੇ ਨਾਨ ਰਿਫੰਡੇਬਲ ਫੀਸ ਸੀ ਕਿ ਜੇਕਰ ਤੁਹਾਨੂੰ ਠੇਕਾ ਨਹੀਂ ਮਿਲਦਾ ਫਿਰ ਵੀ ਪੈਸੇ ਤੁਹਾਡੇ ਗਏ, ਇੱਕ ਵਾਰ ਪਝੱਤਰ ਹਜ਼ਾਰ ਭਰਿਆ ਤਾਂ ਉਹ ਭਰਿਆ, ਉਹ ਸਰਕਾਰ ਦੇ ਖਜ਼ਾਨੇ 'ਚ ਗਿਆ। ਦੋ ਢਾਈ ਸੌ ਕਰੋੜ ਰੁਪਏ ਉਹਦੇ ਤੋਂ ਸਰਕਾਰ ਨੇ ਕਮਾ ਲਿਆ ਸੀ। ਤੇ ਹੁਣ ਜੇਕਰ ਤੁਸੀਂ ਇੱਕ ਬਾਰਡਰ ਸਟੇਟ ਨੂੰ ਚਲਾਉਣਾ ਹੈ, ਜੇਕਰ ਤੁਸੀਂ ਇੱਕ ਉਹ ਸਟੇਟ ਨੂੰ ਚਲਾਉਣਾ ਜਿਹਦੇ ਇੱਕ ਪਾਸੇ ਬਾਰਡਰ ਲੱਗਦਾ ਹੈ, ਅੰਤਰਰਾਸ਼ਟਰੀ ਬਾਰਡਰ ਲੱਗਦਾ, ਤੇ ਉਸ ਤੋਂ ਇਲਾਵਾ ਚਾਰ ਜਾਂ ਪੰਜ ਪਾਸੇ ਖੂੰਜਿਆਂ ਤੇ ਉਹਦੇ ਬਾਰਡਰ ਦੀਆਂ ਸਟੇਟਾਂ ਜਿਹੜੀਆਂ ਤੁਹਾਡੇ ਆਪਣੇ ਦੇਸ਼ ਦੀਆਂ ਸਟੇਟਾਂ ਨੇ ਉਹਨਾਂ ਦਾ ਬਾਰਡਰ ਲੱਗਦਾ। ਐਸੇ ਦੇ ਵਿੱਚ ਸਟੇਟਾਂ ਵਾਲੇ ਬਾਰਡਰ ਨੂੰ ਛੱਡ ਦਿਓ, ਜਿਹੜਾ ਆਪਣਾ ਬਾਰਡਰ ਹੈ ਉਹ ਏਰੀਆ ਬੜਾ ਸੰਵੇਦਨਸ਼ੀਲ ਹੋ ਜਾਂਦਾ। ਇਹਦੇ ਕਰਕੇ ਉਹਦਾ ਵਿਕਾਸ ਵੀ ਕਰਨ ਵਾਸਤੇ ਤੁਹਾਨੂੰ ਕੜੀ ਮੁਸ਼ੱਕਤ ਕਰਨੀ ਪੈਂਦੀ ਹੈ। ਇਸ ਤੋਂ ਇਲਾਵਾ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਬਦਲਣ ਵਾਸਤੇ, ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਕੜੀ ਮੁਸ਼ੱਕਤ ਕਰਨੀ ਪੈਂਦੀ ਹੈ। ਦੂਜੀ ਗੱਲ, ਪੰਜਾਬ ਖੇਤੀ ਦੇ ਪੱਖੋਂ ਵੀ ਪਛੜ ਗਿਆ। ਇਹਦੇ ਕਰਕੇ ਹੁਣ ਕਿਸਾਨਾਂ ਨੂੰ ਵੀ ਵੱਖੋ ਵੱਖਰੇ ਤਰੀਕੇ ਦੇ ਨਾਲ ਮੁਆਵਜ਼ੇ ਚਾਹੀਦੇ ਨੇ। ਦੇਖੋ, ਉਹ ਸਰਕਾਰਾਂ ਖੁਦ ਐਲਾਨ ਕਰਦੀਆਂ ਨੇ, ਕਿਸਾਨ ਆਪਣੇ ਆਪ ਤੇ ਕਹਿੰਦੇ ਨਹੀਂ ਵੀ ਹਾਂ ਸਾਨੂੰ ਮੁਆਵਜ਼ਾ ਦਿਓ। ਜੇ ਪਹਿਲਾਂ ਸਰਕਾਰਾਂ ਕਹਿੰਦੀਆਂ ਨੇ ਕਿ ਸਾਡੀ ਸਰਕਾਰ ਆਉਣ ਦਿਓ, ਅਸੀਂ ਤੁਹਾਨੂੰ ਇਹ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਮੱਝਾਂ ਦਾ, ਬੱਕਰੀਆਂ ਦਾ, ਜਾਨਵਰਾਂ ਦਾ ਮੁਆਵਜ਼ਾ ਦੇਵਾਂਗੇ, ਫਸਲਾਂ ਦਾ ਮੁਆਵਜ਼ਾ ਦੇਵਾਂਗੇ, ਫਿਰ ਉਹਨਾਂ ਨੇ ਮੁਆਵਜ਼ਾ ਮੰਗਣਾ ਹੀ ਮੰਗਣਾ। ਤਾਂ ਕਰਕੇ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਜਦੋਂ ਖੇਤੀ ਨਿਘਾਰ ਵਾਲੇ ਪਾਸੇ ਨੂੰ ਗਈ ਤੇ ਸਰਕਾਰ ਦੇ ਉੱਤੇ ਉਹਦਾ ਬਰਡਨ ਵੱਧ ਗਿਆ, ਕਿਉਂਕਿ ਜੇ ਕਿਸਾਨ ਫਾਇਦੇ ਦੇ ਵਿੱਚ ਹੁੰਦਾ ਤਾਂ ਬਹੁਤ ਗਿਣਤੀ ਲੋਕ ਇੱਥੇ ਕਿਸਾਨ ਨੇ ਤੇ ਉਹਨਾਂ ਨੂੰ ਸਰਕਾਰ ਦੇ ਉੱਤੇ ਰਿਲਾਈ ਨਹੀਂ ਕਰਨਾ ਪੈਣਾ ਸੀ। ਪਰ ਅੱਜ ਦੀ ਸਥਿਤੀ ਐਸੀ ਹੈ ਕਿ ਆਟੇ ਵਾਸਤੇ ਵੀ ਸਾਡੇ ਜਿਹੜੇ ਕਿਸਾਨ ਨੇ ਜਾਂ ਸਾਡੇ ਜਿਹੜੇ ਪੰਜਾਬ ਦੇ ਵਸਨੀਕ ਨੇ ਉਹਨਾਂ ਨੂੰ ਸਰਕਾਰ ਦੇ ਉੱਤੇ ਰਿਲਾਈ ਕਰਨਾ ਪੈ ਰਿਹਾ। ਤਾਂ ਫਿਰ ਪ੍ਰੈਸ਼ਰ ਹੈ ਜਿਹੜਾ ਉਹ ਕਰਜ਼ੇ ਵਾਲਾ ਉਹ ਲਗਾਤਾਰ ਵੱਧਦਾ ਜਾਂਦਾ। ਸਰਕਾਰ ਪੈਸਾ ਕਿੱਥੋਂ ਲੈ ਕੇ ਆਵੇ, ਉਹ ਚੀਜ਼ ਵੱਧਦੀ ਜਾਂਦੀ ਹੈ, ਕਿਉਂਕਿ ਪੰਜਾਬ ਖੇਤੀ ਇਹ ਕਰਦਾ ਪੰਜਾਬ ਦੇ ਵਿੱਚ ਜਾਂ ਉਦਯੋਗ ਹੈ, ਉਦਯੋਗ ਵੀ ਲੁਧਿਆਣਾ ਤੇ ਜਲੰਧਰ ਵਰਗੇ ਮੇਨ ਮੇਨ ਸ਼ਹਿਰਾਂ ਦੇ ਵਿੱਚ ਹੀ ਹੈ, ਇਹ ਨਹੀਂ ਕਿ ਪੂਰੇ ਪੰਜਾਬ ਦੇ ਵਿੱਚ ਹੀ ਆਪਣੇ, ਜਾਂ ਫਿਰ ਘਰੇਲੂ ਉਦਯੋਗ ਜਿਹੜੇ ਹੁੰਦੇ ਨੇ ਛੋਟੇ ਉਦਯੋਗ, ਉਹਦੇ ਤੋਂ ਪੈਸੇ ਬਣਦੇ ਹੋਣ, ਉਹ ਵੀ ਨਹੀਂ ਹੈ। ਤੇ ਇਸ ਕਰਕੇ ਪੰਜਾਬ ਸਰਕਾਰ ਦੇ ਸਾਹਮਣੇ ਸਭ ਤੋਂ ਵੱਡੀ ਇੱਕ ਚੈਲੰਜ ਸੀਗਾ ਕਿ ਤੁਸੀਂ ਸੂਬੇ ਨੂੰ ਸੂਬੇ ਦੇ ਹੀ ਟੈਕਸ ਦੇ ਨਾਲ ਚਲਾਉਣਾ, ਪਰ ਉਹ ਚੀਜ਼ ਬਿਲਕੁਲ ਪੋਸੀਬਲ ਨਹੀਂ ਹੋ ਸਕੀ। ਪਹਿਲੀ ਗੱਲ, ਓਨਾ ਟੈਕਸ ਨਹੀਂ ਇਕੱਤਰ ਹੋਇਆ, ਚਾਹੇ ਉਹ ਮਾਈਨਿੰਗ ਦੇ ਵਿੱਚ ਹੋਵੇ, ਚਾਹੇ ਉਹ ਸ਼ਰਾਬ ਪਾਲਿਸੀਆਂ ਦੇ ਨਾਲ ਹੋਵੇ, ਨਾ ਤਾਂ ਉਧਰੋਂ ਟੈਕਸ ਇਕੱਤਰ ਹੋਇਆ। ਦੂਜੇ ਪਾਸੇ ਪੁਰਾਣਿਆਂ ਨੇ ਜਿਹੜਾ ਕਰਜ਼ਾ ਚਾੜਿਆ ਹੋਇਆ ਸੀ ਉਹ ਲਗਾਤਾਰ ਵੱਧਦਾ ਰਿਹਾ, ਉਹਦੀ ਵੀ ਹੁਣ ਕਿਸ਼ਤ ਮੋੜਨੀ ਸੀ। ਉਹਦੀ ਕਿਸ਼ਤ ਮੋੜਨ ਵਾਸਤੇ ਤੇ ਸੂਬੇ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਬਿਜਲੀ ਜਿਹੜੀ ਇਹਨਾਂ ਨੇ ਮੁਫਤ ਕੀਤੀ ਹੈ, ਉਹ ਪੀਐਸਪੀਸੀਐਲ ਦੇ ਕਰਮਚਾਰੀ ਤਿੰਨ ਤਿੰਨ ਮਹੀਨਿਆਂ ਤੋਂ ਤਨਖਾਹਾਂ ਤੋਂ ਬੈਠੇ ਨੇ, ਉਹ ਵੀ ਹੁਣ ਘਾਟੇ ਦੇ ਵਿੱਚ ਚੱਲ ਗਿਆ ਪੀਐਸਪੀਸੀਐਲ। ਤਾਂ ਇਹਨਾਂ ਚੀਜ਼ਾਂ ਨੂੰ ਪੂਰੀਆਂ ਕਰਨ ਵਾਸਤੇ ਸਰਕਾਰ ਕੋਲੇ ਇੱਕੋ ਚੀਜ਼ ਬਚਦੀ ਹੈ ਕਿ ਆਪਣੇ ਜਾਂ ਤਾਂ ਐਸੈਟਸ ਵੇਚ ਕੇ ਜਾਂ ਫਿਰ ਰਿਣ ਪੱਤਰ ਹੁੰਦੇ ਨੇ ਜਿਹੜੇ, ਉਹਨਾਂ ਨੂੰ ਵੇਚ ਕੇ ਉਹਨਾਂ ਦੇ ਬਲਬੂਤੇ ਤੇ ਤੁਸੀਂ ਆਰਬੀਆਈ ਤੋਂ, ਰਿਜ਼ਰਵ ਬੈਂਕ ਆਫ ਇੰਡੀਆ ਤੋਂ ਕਰਜ਼ਾ ਲਵੋ। ਠੀਕ ਹੈ, ਇਹ ਪੂਰੇ ਦਾ ਪੂਰੀ ਡਿਟੇਲ ਸਮਝਾਤੀ। ਹੁਣ ਆ ਜਾਂਦੇ ਹਾਂ ਕਰਜ਼ੇ ਵਾਲੀ ਗੱਲ ਦੇ ਉੱਤੇ। ਅੱਜ ਜਦੋਂ ਇਹ ਪ੍ਰੋਗਰਾਮ ਅਸੀਂ ਰਿਕਾਰਡ ਕਰ ਰਹੇ ਹਾਂ ਤੇ ਜਦੋਂ ਤੱਕ ਇਹ ਪ੍ਰੋਗਰਾਮ ਔਨ ਏਅਰ ਹੋਏਗਾ, ਉਦੋਂ ਤੱਕ ਪੰਜਾਬ ਸਰਕਾਰ ਦੋ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਅੱਜ ਦੀ ਤਰੀਕ ਦੇ ਵਿੱਚ ਦੋ ਅਪ੍ਰੈਲ ਨੂੰ ਚੁੱਕ ਚੁੱਕੀ ਹੋਏਗੀ। ਇਹ ਨਵੇਂ ਵਿੱਤੀ ਵਰ੍ਹੇ ਦਾ ਸਭ ਤੋਂ ਪਹਿਲਾ ਕਰਜ਼ਾ ਹੈ।
ਇਹ ਆਰਬੀਆਈ ਦੇ ਸੂਤਰਾਂ ਨੇ ਜਾਣਕਾਰੀ ਸਾਰੀ ਸਾਂਝੀ ਕੀਤੀ ਹੈ। ਹਾਲਾਂਕਿ ਸਰਕਾਰ ਨੇ ਨਹੀਂ ਦੱਸਿਆ ਕਿ ਅਸੀਂ ਇੰਨਾ ਕਰਜ਼ਾ ਲੈ ਲਿਆ, ਉਹ ਦੱਸਦੀਆਂ ਵੀ ਨਹੀਂ ਹੁੰਦੀਆਂ ਸਰਕਾਰਾਂ, ਉਹ ਤੇ ਜਦੋਂ ਆਰਟੀਆਈ ਪੈਂਦੀ ਹੈ ਜਾਂ ਰੌਲਾ ਪੈਂਦਾ ਉਦੋਂ ਹੀ ਪਤਾ ਲੱਗਦਾ। ਤੇ ਆਰਬੀਆਈ ਦੇ ਸੂਤਰਾਂ ਦੇ ਮੁਤਾਬਿਕ ਆਉਣ ਵਾਲੇ ਸਮੇਂ ਦੀ ਡਿਟੇਲ ਵੀ ਉਹਨਾਂ ਨੇ ਦੇ ਦਿੱਤੀ ਹੈ ਕਿ ਤੁਸੀਂ ਬਾਰਾਂ ਤੇਰਾਂ ਹਜ਼ਾਰ ਦਾ ਬਾਰਾਂ ਤੇਰਾਂ ਹਜ਼ਾਰ ਕਰੋੜ ਦਾ ਕਰਜ਼ਾ ਤੁਸੀਂ ਚੁੱਕਣ ਜਾ ਰਹੇ ਹੋ। ਉਹ ਕਹਿੰਦੇ ਇੱਕ ਅਪ੍ਰੈਲ ਤੋਂ ਪੱਚੀ ਜੂਨ ਤੱਕ ਸਰਕਾਰ ਬਾਰਾਂ ਹਜ਼ਾਰ ਕਰੋੜ ਦਾ ਕਰਜ਼ ਚੁੱਕਣ ਜਾ ਰਹੀ ਹੈ, ਜਿਹਦੇ ਚੋਂ ਦੋ ਹਜ਼ਾਰ ਕਰੋੜ ਦਾ ਕਰਜ਼ਾ ਦੋ ਅਪ੍ਰੈਲ ਨੂੰ, ਭਾਵ ਕਿ ਅੱਜ ਦੇ ਦਿਨ ਸਰਕਾਰ ਨੇ ਚੁੱਕ ਲਿਆ। ਨਵੇਂ ਵਿੱਤੀ ਵਰ੍ਹੇ ਦਾ ਸਭ ਤੋਂ ਪਹਿਲਾ ਕਰਜ਼ਾ, ਪਿਛਲੀ ਹਿਸਾਬ ਕਿਤਾਬ ਹੈ ਜਿਹੜਾ ਇਕੱਤੀ ਮਾਰਚ ਤੱਕ ਹੀ ਸੀ, ਉੱਥੇ ਤੱਕ ਉਹ ਡਨ ਹੋ ਗਈ। ਹੁਣ ਅੱਗੇ ਆ ਜਾਂਦੇ ਆ ਸ਼ੁਰੂਆਤੀ ਉਹਦੇ ਚ, ਮਾਫ ਕਰਨਾ ਅੱਜ ਦੀ ਮੈਂ ਇੱਕ ਵਾਰ ਸਹੀ ਕਰਦਾ, ਅੱਜ ਦੋ ਹਜ਼ਾਰ ਕਰੋੜ ਨਹੀਂ ਬਲਕਿ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਚੁੱਕਣਾ ਸਰਕਾਰ ਨੇ। ਅੱਜ ਦੀ ਘੜੀ ਉਹਦੇ ਕਾਗਜ਼ ਪੱਤਰ ਪੂਰੇ ਹੋ ਕੇ ਉਹ ਚੁੱਕ ਲਿਆ ਹੋਏਗਾ। ਤੇ ਰਿਜ਼ਰਵ ਬੈਂਕ ਤੋਂ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਉਹਦੇ 'ਚ ਦੋ ਅਪ੍ਰੈਲ ਨੂੰ, ਭਾਵ ਕਿ ਅੱਜ ਦੇ ਦਿਨ ਤਿੰਨ ਹਜ਼ਾਰ ਕਰੋੜ ਦਾ ਸਰਕਾਰ ਨੇ ਕਰਜ਼ਾ ਚੁੱਕਣਾ ਸੀ। ਉਸ ਤੋਂ ਬਾਅਦ ਦੇ ਵਿੱਚ ਅੱਠ ਅਪ੍ਰੈਲ ਨੂੰ ਚੁੱਕਣਾ ਸੀਗਾ ਇੱਕ ਹਜ਼ਾਰ ਕਰੋੜ ਦਾ, ਕੁੱਲ ਹੋ ਗਿਆ ਚਾਰ ਹਜ਼ਾਰ ਕਰੋੜ। ਉਸ ਤੋਂ ਇਲਾਵਾ ਤੇਈ ਅਪ੍ਰੈਲ ਨੂੰ ਪੰਜ ਸੌ ਕਰੋੜ ਦਾ, ਉਸ ਤੋਂ ਇਲਾਵਾ ਤੀਹ ਅਪ੍ਰੈਲ ਨੂੰ ਪੰਦਰਾਂ ਸੌ ਕਰੋੜ ਦਾ। ਹੁਣ ਅਪ੍ਰੈਲ ਮਹੀਨੇ ਦੇ ਵਿੱਚ ਲਗਭਗ ਪੰਦਰਾਂ ਸੌ ਤੇ ਪੰਜ ਸੌ ਦੋ ਹਜ਼ਾਰ, ਤਿੰਨ ਹਜ਼ਾਰ ਤੇ ਤਿੰਨ ਹਜ਼ਾਰ, ਛੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਿਰਫ ਔਰ ਸਿਰਫ ਇੱਕ ਮਹੀਨੇ ਅਪ੍ਰੈਲ ਵਿੱਤੀ ਵਿੱਤੀ ਵਰ੍ਹੇ ਦੇ ਅਪ੍ਰੈਲ ਮਹੀਨੇ ਪਹਿਲੇ ਮਹੀਨੇ ਦੇ ਵਿੱਚ ਛੇ ਹਜ਼ਾਰ ਕਰੋੜ ਦੇ ਕਰੀਬ ਕਰੀਬ ਦਾ ਕਰਜ਼ਾ ਸਰਕਾਰ, ਪੰਜਾਬ ਸਰਕਾਰ ਚੁੱਕੇਗੀ, ਜੇਕਰ ਆਰਬੀਆਈ ਦੇ ਸੂਤਰਾਂ ਦੀ ਇਹ ਜਾਣਕਾਰੀ ਸਹੀ ਹੈ। ਵੈਸੇ ਉਹ ਝੂਠ ਨਹੀਂ ਬੋਲਦੇ ਹੁੰਦੇ, ਸਾਡੇ ਕਾਫੀ ਪੁਖਤਾ ਸੂਤਰ ਨੇ ਤੇ ਅਜੀਤ ਅਖਬਾਰ ਨੇ ਬਕਾਇਦਾ ਇਸ ਦੀ ਰਿਪੋਰਟ ਹੈ ਜਿਹੜੀ ਉਹ ਵੀ ਚਲਾਈ ਹੈ, ਆਪਾਂ ਉਹ ਰਿਪੋਰਟ ਦੇ ਹਵਾਲੇ ਦੇ ਨਾਲ ਵੀ ਕਹਿ ਰਹੇ ਹਾਂ। ਤੇ ਪਿਛਲੇ ਜੇਕਰ ਪਹਿਲਾਂ ਵਾਲੇ ਪਰ ਮੰਥ ਆਪਾਂ ਕੈਪੀਟਾ ਦੇਖੀਏ ਤਾਂ ਪਰ ਮੰਥ ਪੈਂਤੀ ਸੌ ਕਰੋੜ ਰੁਪਈਆ ਜਿਹੜਾ ਉਹ ਕਰਜ਼ਾ ਚੁੱਕਦੀ ਹੁੰਦੀ ਸੀ ਪੰਜਾਬ ਸਰਕਾਰ ਜਦੋਂ ਚੰਨੀ ਹੋਰੀ ਮੁੱਖ ਮੰਤਰੀ ਹੁੰਦੇ ਸੀ। ਉਸ ਤੋਂ ਬਾਅਦ ਵਿੱਚ ਇਹ ਸਰਕਾਰ ਆਈ ਤਾਂ ਇਹਨਾਂ ਦਾ ਪਹਿਲਾਂ ਸੈਂਤੀ ਸੌ ਹੋ ਗਿਆ, ਫਿਰ ਉਸ ਤੋਂ ਬਾਅਦ ਵਿੱਚ ਸੈਂਤੀ ਸੌ ਤੋਂ ਉਨਤਾਲੀ ਸੌ, ਚਾਰ ਹਜ਼ਾਰ ਦੇ ਨੇੜੇ ਪ੍ਰਤੀ ਮਹੀਨੇ ਦੀ ਔਸਤ ਹੋ ਗਈ। ਤੇ ਉਸ ਤੋਂ ਬਾਅਦ ਵਿੱਚ ਆ ਜੇਕਰ ਅਪ੍ਰੈਲ ਵਾਲੇ ਅੰਕੜੇ ਬਿਲਕੁਲ ਸਹੀ ਨੇ, ਅਜੀਤ ਅਖਬਾਰ ਨੇ ਇਹਨਾਂ ਦਾ ਹਵਾਲਾ ਖੁਦ ਦਿੱਤਾ ਹੋਇਆ, ਤਾਂ ਇਹ ਵੱਧ ਕੇ ਹੁਣ ਪਹਿਲੇ ਅਪ੍ਰੈਲ ਮਹੀਨੇ ਦੇ ਵਿੱਚ ਛੇ ਹਜ਼ਾਰ ਕਰੋੜ ਹੋ ਗਿਆ। ਨਿਧੀ, ਛੇ ਹਜ਼ਾਰ ਕਰੋੜ ਹੋ ਜਾਣਾ, ਉਹ ਵੀ ਪਿਛਲੀ ਸਰਕਾਰ 'ਚ ਜਿਹੜਾ ਪੈਂਤੀ ਸੌ ਕਰੋੜ ਰੁਪਈਆ ਮਹੀਨੇ ਪ੍ਰਤੀ ਮਹੀਨੇ ਦਾ ਹੁੰਦਾ ਸੀ ਤਾਂ ਡਬਲ ਹੋ ਗਿਆ।
ਬਿਲਕੁਲ। ਹੂੰ
ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇਸ ਤਰੀਕੇ ਦੇ ਨਾਲ ਪੰਜ ਲੱਖ ਕਰੋੜ ਜਿਹੜੇ ਕਰਜ਼ੇ ਦੀ ਆਪਾਂ ਗੱਲ ਕਰਦੇ ਆਂ, ਉਹ ਪੰਜ ਸਾਲ ਪੂਰੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਪੰਜਾਬ ਦੇ ਸਿਰ ਤੇ ਚੜ ਜਾਣਾ।
ਇੰਦਰ, ਇਹ ਇਹ ਕਹਿ ਸਕਦੇ ਆ ਜਿਹੜਾ ਇਹ ਕਰਜ਼ਾ ਚੱਕ ਰਹੇ ਆ ਆਪਣੇ ਕੁਝ ਵਾਅਦਿਆਂ ਨੂੰ ਪੂਰਾ ਵੀ ਕਰਨ ਲਈ, ਕਿਉਂਕਿ ਪਹਿਲੇ ਨਾਲੋਂ ਵੀ ਜ਼ਿਆਦਾ ਕਰਜ਼ਾ ਐਤਕੀ ਇਹਨਾਂ ਨੇ ਚੱਕ ਲਿਆ।
ਹੂੰ ਬਿਲਕੁਲ ਬਿਲਕੁਲ, ਉਹ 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 ਜਾਣਕਾਰੀ ਇਦੋਂ ਅੱਗੇ ਉਹੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ।
ਹੂੰ
ਪਹਿਲਾਂ ਆਪਾਂ ਪੂਰੀ ਡਿਟੇਲ ਦੱਸ ਦਈਏ।
ਹੂੰ
ਅਪ੍ਰੈਲ ਦਾ ਆਪਾਂ ਦੱਸਤਾ, ਪੱਚੀ ਜੂਨ ਤੱਕ ਦੀ ਡਿਟੇਲ ਡਿਟੇਲ ਦੱਸਣੀ ਹੈ। ਉਸ ਤੋਂ ਬਾਅਦ ਦੇ ਵਿੱਚ ਚੁੱਕਿਆ ਜਾਏਗਾ ਸੱਤ ਮਈ ਨੂੰ ਪੰਜ ਸੌ ਕਰੋੜ, ਚੌਦਾਂ ਮਈ ਨੂੰ ਹਜ਼ਾਰ ਕਰੋੜ, ਅਠਾਈ ਮਈ ਨੂੰ ਦੋ ਹਜ਼ਾਰ ਕਰੋੜ। ਇਹ ਹੁਣ ਹੋ ਗਿਆ ਦੋ ਤੇ ਤਿੰਨ, ਪੈਂਤੀ ਸੌ ਕਰੋੜ ਰੁਪਇਆ ਜਿਹੜਾ ਛੇ ਹਜ਼ਾਰ ਕਰੋੜ ਪਹਿਲੇ ਮਹੀਨੇ ਚੱਕਣਾ, ਉਦੋਂ ਅਗਲੇ ਮਹੀਨੇ ਪੈਂਤੀ ਸੌ ਕਰੋੜ ਦੇ ਕਰੀਬ ਕਰੀਬ ਦਾ ਜਿਹੜਾ ਕਰਜ਼ਾ ਉਹ ਪੰਜਾਬ ਸਰਕਾਰ ਨੇ ਚੁੱਕਣਾ।
ਉਦੋਂ ਬਾਅਦ ਚੋਂ ਆ ਜਾਂਦੇ ਆ ਜੂਨ ਮਹੀਨੇ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਨੇ। ਚਾਰ ਜੂਨ ਨੂੰ ਇੱਕ ਹਜ਼ਾਰ ਕਰੋੜ, ਗਿਆਰਾਂ ਜੂਨ ਨੂੰ ਪੰਜ ਸੌ ਕਰੋੜ, ਅਠਾਰਾਂ ਜੂਨ ਨੂੰ ਫਿਰ ਪੰਜ ਸੌ ਕਰੋੜ, ਪੱਚੀ ਜੂਨ ਨੂੰ ਪੰਜਾਬ ਸਰਕਾਰ ਫਿਰ ਪੰਜ ਸੌ ਕਰੋੜ ਦਾ ਕਰਜ਼ਾ ਚੁੱਕੇਗੀ ਤੇ ਇਸ ਤਰੀਕੇ ਪੰਜ ਪੰਜ ਸੌ, ਹਜ਼ਾਰ ਕਰੋੜ, ਪੰਦਰਾਂ ਸੌ ਤੇ ਦਸ ਪੱਚੀ ਸੌ ਕਰੋੜ ਰੁਪਏ ਜਿਹੜਾ ਕਰਜ਼ਾ ਉਹ ਸਰਕਾਰ ਚੁੱਕੇਗੀ। ਇੱਕ ਅਪ੍ਰੈਲ ਤੋਂ ਲੈ ਕੇ ਪੱਚੀ ਜੂਨ ਤੱਕ ਕੁੱਲ ਮਿਲਾ ਕੇ ਇਹ ਬਣਦਾ ਬਾਰਾਂ ਹਜ਼ਾਰ ਕਰੋੜ, ਪਰ ਆਖਰੀ ਮਹੀਨੇ ਜੂਨ ਮਹੀਨੇ ਦੇ ਵਿੱਚ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਸਰਕਾਰ ਚੁੱਕੇਗੀ, ਜਿਹਦੀ ਸਟਾਰਟਿੰਗ ਅੱਜ ਕਰ ਦਿੱਤੀ ਗਈ ਹੈ। ਤੇ ਹੁਣ ਜੇਕਰ ਕਿਸੇ ਦੇ ਮਨ ਦੇ ਵਿੱਚ ਖਦਸ਼ਾ ਹੋਵੇ ਕਿ ਇਹ ਜਾਣਕਾਰੀਆਂ ਪਹਿਲਾਂ ਹੀ ਕਿਵੇਂ ਆ ਜਾਂਦੀਆਂ ਨੇ, ਇਹ ਆਰ ਬੀ ਆਈ ਨੂੰ ਪੰਜਾਬ ਸਰਕਾਰ ਦੇ ਵੱਲੋਂ ਜਦੋਂ ਵਿੱਤੀ ਵਰ੍ਹਾ ਸ਼ੁਰੂ ਹੁੰਦਾ ਉਦੋਂ ਜਾਣਕਾਰੀ ਦੇਣੀ ਪੈਂਦੀ ਹੈ ਕਿ ਅਸੀਂ ਆਪਣੇ ਹਿਸਾਬ ਦੇ ਨਾਲ ਆਹ ਆਹ ਤਰੀਕਾਂ ਨੂੰ ਇੰਨੇ ਇੰਨੇ ਪੈਸੇ ਜਿਹੜੇ ਆ ਉਹ ਤੁਹਾਡੇ ਤੋਂ ਲਵਾਂਗੇ ਇੱਕ ਕਰਜ਼ੇ ਦੇ ਰੂਪ ਦੇ ਵਿੱਚ।
ਹੂੰ ਹੂੰ ਹੂੰ
ਲੰਘੇ ਸਾਲ ਇਹ ਵੀ ਦੱਸ ਦਈਏ ਕਿ ਲੰਘੇ ਸਾਲ ਉਨੱਤੀ ਦਸੰਬਰ ਵੀਹ ਸੌ ਤੇਈ ਨੂੰ ਪੰਜਾਬ ਸਰਕਾਰ ਨੇ ਰਿਜ਼ਰਵ ਬੈਂਕ ਨੂੰ ਲਿਖ ਕੇ ਦਿੱਤਾ ਸੀ ਕਿ ਸਰਕਾਰ ਜਨਵਰੀ, ਫਰਵਰੀ ਤੇ ਮਾਰਚ ਮਹੀਨੇ ਦੇ ਵਿੱਚ ਕਿੰਨਾ ਕਰਜ਼ਾ ਚੁੱਕੇਗੀ ਤੇ ਇਹਦੇ ਕਰਕੇ ਸਰਕਾਰ ਨੇ ਜਨਵਰੀ ਤੇ ਫਰਵਰੀ ਮਹੀਨੇ 'ਚ ਅਠੱਤੀ ਸੌ ਨੜਿਨਵੇਂ ਕਰੋੜ ਦਾ ਕਰਜ਼ਾ ਚੁੱਕਿਆ ਤੇ ਫਿਰ ਆਹ ਮਾਰਚ ਮਹੀਨਾ ਜਿਹੜਾ ਇਕੱਤੀ ਮਾਰਚ ਪਰਸੋਂ ਚੌਥੇ ਲੰਘੀ ਹੈ, ਉਹ ਮਹੀਨੇ 'ਚ ਅਠੱਤੀ ਸੌ ਕਰੋੜ ਦਾ ਵੱਖਰਾ ਕਰਜ਼ਾ ਚੁੱਕਿਆ ਸੀ। ਤੇ ਇਹ ਰਿਣ ਪੱਤਰਾਂ ਦੀ ਨਿਲਾਮੀ ਦੇ ਦੁਆਰਾ ਹੀ ਜਿਹੜਾ ਪੂਰੇ ਦਾ ਪੂਰਾ ਕਰਜ਼ੇ ਦਾ ਪ੍ਰੋਸੈਸ ਹੈ ਉਹ ਚਲਾਇਆ ਜਾਂਦਾ। ਰਿਣ ਪੱਤਰਾਂ ਦੇ ਵੱਟੇ ਸਾਨੂੰ ਸਾਡੇ ਪੰਜਾਬ ਨੂੰ ਪੈਸੇ ਮਿਲਦੇ ਆ। ਸੋ ਅੱਜ ਤਿੰਨ ਹਜ਼ਾਰ ਕਰੋੜ ਚੁੱਕਿਆ ਜਾ ਚੱਲ ਚੁੱਕਿਆ ਜਾ ਚੁੱਕਿਆ ਤੇ ਇਸ ਤੋਂ ਇਲਾਵਾ ਹੁਣ ਪੂਰੀ ਜਾਣਕਾਰੀ ਦੇ ਦਿੱਤੀ ਹੈ ਕਿ ਜੂਨ ਮਹੀਨੇ ਤੱਕ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਕਿਸ ਕਿਸ ਦਿਨ ਕਿੰਨਾ ਕਿੰਨਾ ਕਰਜ਼ਾ ਪੰਜਾਬ ਸਰਕਾਰ ਨੇ ਚੁੱਕਣਾ। ਤੇ ਹੁਣ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਨਿਧੀ ਕਿ ਕਰਜ਼ਾ ਚੁੱਕਣ ਦੀ ਅਸਲ ਦੇ ਵਿੱਚ ਸਾਨੂੰ ਲੋੜ ਕੀ ਪਈ।
ਜੀ।
ਪੰਜਾਬ ਦੇ ਵਿੱਚ ਫ੍ਰੀ ਬੀਜ਼ ਵਾਲਾ ਜਿਹੜਾ ਸਿਸਟਮ ਆ ਉਹ ਡੈਫੀਨੇਟਲੀ ਚੱਲ ਰਿਹਾ।
ਹੂੰ
ਜਿੰਨਾ ਲੋਕਾਂ ਦੀ ਕੈਪੇਬਿਲਿਟੀ ਹੁੰਦੀ ਸੀ ਕਿ ਏਡੇ ਏਡੇ ਲੰਗਰ ਲਗਾ ਦਿੰਦੇ ਸੀ, ਚਾਹੇ ਪੂਰੇ ਦਾ ਪੂਰਾ ਖੇਤਰ, ਪੂਰੇ ਦਾ ਪੂਰਾ ਇਲਾਕਾ, ਪੂਰੇ ਦਾ ਪੂਰਾ ਖਿੱਤਾ ਜਿਹੜਾ ਭੁੱਖਾ ਮਰ ਰਿਹਾ ਉਹ ਰੱਜ ਕੇ ਜਾਵੇਗਾ, ਪਰ ਅੱਜ ਦੀ ਘੜੀ ਉਹਨਾਂ ਦੇ ਹੀ ਵਾਰਸ ਆਟੇ ਦਾਲ ਵਾਸਤੇ ਸਰਕਾਰ ਦੇ ਮੂੰਹ ਵੱਲ ਝਾਕਦੇ ਹੁੰਦੇ ਆ ਕਿ ਮਹੀਨਾ ਪੂਰਾ ਹੋਇਆ, ਸਰਕਾਰ ਸਾਡੇ ਦੁਆਰ ਆਏਗੀ ਤੇ ਸਰਕਾਰ ਸਾਨੂੰ ਆਟਾ ਦੇ ਜੇਗੀ, ਪੀਸ ਕੇ ਆਟਾ ਸਾਡੇ ਢੋਲਾਂ ਦੇ ਵਿੱਚ ਪਾ ਕੇ ਦੇ ਕੇ ਜਾਏਗੀ।
ਹੂੰ ਹੂੰ ਹੂੰ
ਪਰ ਇਹੀ ਚੀਜ਼ ਨੂੰ ਲੈ ਕੇ ਨੌਜਵਾਨੀ ਨੇ ਸਵਾਲ ਚੁੱਕੇ ਸੀ ਕਿ ਸਾਨੂੰ ਫ੍ਰੀ ਦਾ ਕੁਝ ਵੀ ਨਹੀਂ ਚਾਹੀਦਾ, ਤੁਸੀਂ ਪੈਸੇ ਲਓ, ਤੁਸੀਂ ਬਿਜਲੀ ਦੇ ਪੈਸੇ ਲਓ, ਆਟੇ ਦਾਲ ਦੇ ਪੈਸੇ ਲਓ, ਪਰ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਰੁਜ਼ਗਾਰ ਦੇ ਦਿਓ, ਅਸੀਂ ਕੰਮ ਕਰਾਂਗੇ।
ਹੂੰ ਹੂੰ
ਕੰਮ ਕਰਕੇ ਅਸੀਂ ਚਾਹੇ ਆਪਦੀ ਰੁੱਖੀ ਖਾਈਏ, ਚਾਹੇ ਮਿੱਸੀ ਖਾਈਏ, ਚਾਹੇ ਅਸੀਂ ਸ਼ਾਹੀ ਡਿਨਰ ਕਰੀਏ, ਚਾਹੇ ਅਸੀਂ ਆ ਦਹੀਂ ਦੇ ਨਾਲ ਹੀ ਇਕੱਲੀ ਰੋਟੀ ਖਾ ਲਈਏ, ਚਾਹੇ ਅਸੀਂ ਇਕੱਲੀ ਚੀਨੀ ਦੇ ਨਾਲ ਰੋਟੀ ਖਾ ਲਈਏ, ਚਾਹੇ ਅਸੀਂ ਰੁੱਖੀ ਰੋਟੀ ਖਾ ਲਈਏ, ਉਹ ਸਾਡੀ ਹੈਡੇਕ ਹੋਏਗੀ, ਪਰ ਤੁਸੀਂ ਸਾਨੂੰ ਰੁਜ਼ਗਾਰ ਦਿਓ।
ਹੂੰ ਹੂੰ ਹੂੰ
ਪਰ ਸਰਕਾਰ ਨੇ ਉਹ ਚੀਜ਼ ਤੇ ਧਿਆਨ ਨਹੀਂ ਦਿੱਤਾ। ਕੇਜਰੀਵਾਲ ਦੇ ਹੁਕਮਾਂ ਦੇ ਅਨੁਸਾਰ ਸਰਕਾਰ ਫ੍ਰੀ ਬੀਜ਼ ਵਾਲੇ ਹੁਕਮ ਸੁਣਾਉਂਦੀ ਗਈ ਤੇ ਉਹ ਚੀਜ਼ ਨੇ ਪੰਜਾਬ ਨੂੰ ਇਸ ਲੈਵਲ ਤੱਕ ਲੈ ਆਂਦਾ ਹੈ ਕਿ ਆ ਹੁਣ ਜਿਹੜਾ ਕਰਜ਼ਾ ਬਾਰਾਂ ਹਜ਼ਾਰ ਕਰੋੜ ਦਾ ਇਹ ਤੇ ਜੂਨ ਜੂਨ ਤੱਕ ਹੈ ਨਿਧੀ, ਇਸ ਤੋਂ ਅੱਗੇ ਹੋਰ ਪੂਰੇ ਦਾ ਪੂਰਾ ਸਾਲ ਪਿਆ ਤੇ ਦੂਜੇ ਦਿਨ ਹੀ ਨਵੇਂ ਵਿੱਤੀ ਵਰ੍ਹੇ ਦੇ ਦੂਸਰੇ ਦਿਨ ਸਰਕਾਰ ਨੇ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਚੁੱਕਿਆ ਤੇ ਕਰਜ਼ਾ ਚੁੱਕਣ ਦੀ ਸਥਿਤੀ ਕਿੰਨੀ ਗੰਭੀਰ ਹੋ ਚੁੱਕੀ ਹੈ, ਇਹਨਾਂ ਦਾ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ।
ਹੂੰ ਬਿਲਕੁਲ
ਜੀ ਨਿਧੀ।
ਬਿਲਕੁਲ।
ਮਤਲਬ ਇਹ ਕਰਜ਼ਾ ਜੇਕਰ ਦੇਖਿਆ ਜਾਵੇ, ਇਹ ਆਖਿਰ ਤੱਕ ਵੀ ਉਤਰਨ ਦਾ ਨਾਮ ਨਹੀਂ ਲੈ, ਕਹਿੰਦੇ ਰਿਵਾਇਤੀ ਪਾਰਟੀਆਂ ਨੇ ਇੰਨਾ ਕਰਜ਼ਾ ਲੈ ਲਿਆ, ਪਰ ਇਹ ਤਾਂ ਜੂਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਵੱਲੋਂ ਇੰਨਾ ਲੈ ਲਿੱਤਾ ਗਿਆ ਕਰਜ਼ਾ।
ਨਿਧੀ, ਜੇ ਕਰਜ਼ੇ ਦੀ ਕਰਜ਼ੇ ਦਾ ਮੈਂ ਇੱਕ ਚੀਜ਼ ਦੱਸਦਾ ਪੁਆਇੰਟ ਤੁਹਾਨੂੰ, ਇਹ ਕਰਜ਼ਾ ਕਦੇ ਵੀ ਨਹੀਂ ਉਤਰ ਸਕਦਾ ਪੰਜਾਬ ਦੇ ਸਿਰੋਂ।
ਹੂੰ ਹੂੰ
ਜਿਸ ਤਰੀਕੇ ਦੇ ਨਾਲ ਅੱਜ ਦੀ ਘੜੀ ਅਸੀਂ ਚੱਲ ਰਹੇ ਹਾਂ, ਬਿਲਕੁਲ ਵੀ ਨਹੀਂ ਚੜ ਉਤਰ ਸਕਦਾ।
ਹੂੰ
ਪਰ ਇੱਥੇ ਇੱਕ ਚੀਜ਼ ਹੋਰ ਵੀ ਦੱਸ ਦਿੰਨੇ ਆ ਕਿ ਕਦੇ ਇਹ ਨਾ ਸੋਚਿਆ ਜਾਵੇ, ਇਹ ਮਤ ਸੋਚੇ ਕਿ ਇਹ ਕਰਜ਼ਾ ਪੰਜਾਬ ਸਰਕਾਰ ਦੇ ਸਿਰ ਤੇ ਹੈ। ਇਹ ਕਰਜ਼ਾ ਕੱਲੇ ਕੱਲੇ ਪੰਜਾਬੀ ਦੇ ਸਿਰ ਤੇ ਹੈ।
ਬਿਲਕੁਲ।
ਜਿਹੜਾ ਨਵਾਂ ਜਵਾਕ ਜਿਹੜਾ ਜੰਮਦਾ ਹੈ, ਉਹਦੇ ਸਿਰ ਦੇ ਉੱਤੇ ਵੀ ਇਹ ਕਰਜ਼ਾ ਹੁੰਦਾ ਹੈ, ਕਿਉਂਕਿ ਪੰਜ ਲੱਖ ਕਰੋੜ, ਤਿੰਨ ਸਾਢੇ ਤਿੰਨ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਲਗਭਗ ਹੋ ਹੀ ਚੁੱਕਿਆ।
ਹੂੰ
ਜਦੋਂ ਆ ਪੂਰਾ ਹੋ ਜਾਏਗਾ ਹੋ ਜਾਏਗਾ ਉਦੋਂ ਬਾਅਦ ਦੇ ਵਿੱਚੋਂ ਪੰਜਾਬ ਦੀ ਪੂਰੀ ਦੀ ਪੂਰੀ ਜਨਸੰਖਿਆ ਦੇ ਨਾਲ ਇਹਨੂੰ ਡਿਵਾਈਡ ਕਰਕੇ ਦੇਖ ਲਿਆ ਜਾਵੇ, ਉਦੋਂ ਬਾਅਦ ਚੋਂ ਪਤਾ ਲੱਗ ਜਾਏਗਾ ਕਿ ਕੱਲੇ ਕੱਲੇ ਬੰਦੇ ਦੇ ਸਿਰ ਦੇ ਉੱਤੇ ਕਿੰਨੇ ਪੈਸੇ ਆਉਂਦੇ ਨੇ।
ਤਾਈਓ ਇਹ ਰੀਜ਼ਨ ਹੈ ਕਿ ਲੋਕ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਦਿੱਲੀ ਦੇ ਤਰਜ਼ ਤੇ ਆਪਣਾ ਪੰਜਾਬ ਬਣਾਉਣਾ, ਉਹ ਕਹਿੰਦੇ ਸਾਨੂੰ ਰੰਗਲਾ ਪੰਜਾਬ ਚਾਹੀਦਾ, ਸਾਨੂੰ ਸਾਡੇ ਹੱਕ ਦਾ ਕੰਮ ਚਾਹੀਦਾ। ਇੱਕ ਇਹ ਵੀ ਰੀਜ਼ਨ ਦੇਖਿਆ ਗਿਆ।
ਬਿਲਕੁਲ, ਦੇਖੋ, ਜੇ ਖੇਤੀ ਲਾਹੇਵੰਦ ਧੰਦਾ ਮੁੜ ਤੋਂ ਬਣਾ ਦਿੱਤਾ ਜਾਵੇ, ਕਰਜ਼ੇ ਨੇ ਲਹਿ ਜਾਣਾ।
ਹੂੰ
ਪੰਜਾਬ ਪੈਦਾਵਾਰ ਕਰੇਗਾ, ਸਿਲਕ ਰੂਟ ਪਾਕਿਸਤਾਨ ਵਾਲਾ ਜੇਕਰ ਖੁੱਲੇਗਾ ਤੇ ਪੰਜਾਬ ਦਾ ਕਿਸਾਨ ਤੇ ਪੰਜਾਬ ਦਾ ਖੇਤੀ ਸੈਕਟਰ ਹੈ ਜਿਹੜਾ ਉਹ ਪ੍ਰਫੁੱਲਿਤ ਹੋਏਗਾ।
ਹੂੰ
ਜਦੋਂ ਹੁਣ ਇੱਕ ਬੂਟੇ ਨੂੰ ਆਪਾਂ ਪਾਣੀ ਇਹ ਪਾਤਾ ਤਾਂ ਉਹ ਬੂਟੇ ਨੇ ਉੱਗਣਾ ਹੀ ਹੈ ਨਾ, ਜਿਹੋ ਜਿਹਾ ਮਰਜ਼ੀ ਹੋਵੇ। ਤੇ ਹੁਣ ਪੰਜਾਬ ਵਰਗੇ ਬੂਟੇ ਵਾਸਤੇ ਪਾਣੀ ਹੈ ਉਹਦੀ ਖੇਤੀਬਾੜੀ ਸੈਕਟਰ।
ਹੂੰ
ਇਸ ਤੋਂ ਬਿਨਾ ਤੁਸੀਂ ਸ਼ਾਪਿੰਗ ਮਾਲ ਬਣਾ ਦਿਓ ਪੰਜਾਬ 'ਚ, ਤੁਸੀਂ ਖੁੱਲੀਆਂ ਸੜਕਾਂ ਬਣਾ ਦਿਓ ਪੰਜਾਬ 'ਚ, ਤੁਸੀਂ ਸਕੂਲ ਬਣਾ ਦਿਓ, ਤੁਸੀਂ ਕਾਲਜ, ਤੁਸੀਂ ਮੈਡੀਕਲ ਸਹੂਲਤਾਂ ਦੇ ਦਿਓ, ਉਹਦੇ ਨਾਲ ਕਦੇ ਪੰਜਾਬ ਰੰਗਲਾ ਨਹੀਂ ਬਣਨਾ ਜਿੰਨਾ ਚਿਰ ਤੁਸੀਂ ਕਿਸਾਨੀ ਨੂੰ ਨਹੀਂ ਪ੍ਰਫੁੱਲਤ ਕਰਦੇ, ਕਿਉਂਕਿ ਬਹੁ ਗਿਣਤੀ ਲੋਕ ਕਿਸਾਨ ਨੇ, ਅੱਸੀ ਫੀਸਦ ਤਾਂ ਸਾਰੀ ਵਸੋਂ ਜਿਹੜੀ ਉਹ ਕਿਸਾਨੀ ਦੇ ਨਾਲ ਸੰਬੰਧਿਤ ਹੈ।
ਹੂੰ ਬਿਲਕੁਲ। ਹੂੰ ਬਿਲਕੁਲ।
ਜਦੋਂ ਅੱਸੀ ਫੀਸਦ ਵਸੋਂ ਨੂੰ ਉਹਨਾਂ ਦਾ ਕੰਮ ਚੰਗੇ ਤਰੀਕੇ ਦੇ ਨਾਲ ਚੱਲਦਾ ਮਿਲੇਗਾ ਤੇ ਡੈਫੀਨਿਟਲੀ ਸਰਕਾਰ ਦੇ ਸਿਰ ਦੇ ਉੱਤੇ ਪ੍ਰੈਸ਼ਰ ਘਟ ਜਾਏਗਾ। ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਪਹਿਲੇ ਵੇਲਿਆਂ ਦੇ ਵਿੱਚ ਜਦੋਂ ਕਿਸਾਨੀ ਲਾਹੇਵੰਦ ਧੰਦਾ ਹੁੰਦੀ ਸੀ, ਇਹ ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪੂਰੇ ਦੇਸ਼ ਭਰ ਦੇ ਵਿੱਚ, ਉਦੋਂ ਲੋਕ ਆਪਣੇ ਆਂਢੀਆਂ ਗੁਆਂਢੀਆਂ ਨੂੰ, ਨਾਲਦਿਆਂ ਨੂੰ ਆਪਦੇ ਘਰੇ ਸੱਦ ਸੱਦ ਕੇ ਰੋਟੀਆਂ ਖਵਾਉਂਦੇ ਰਹੇ ਨੇ ਮਹੀਨਾ ਮਹੀਨਾ।
ਹੂੰ ਹੂੰ
ਮੇਰੇ ਪੜਦਾਦਿਆਂ ਦੇ ਦੱਸਣ ਦੀਆਂ ਗੱਲਾਂ, ਮੇਰੇ ਦਾਦਿਆਂ ਦੇ ਦੱਸਣ ਦੀਆਂ ਗੱਲਾਂ ਨੇ ਕਿ ਅਸੀਂ ਪੂਰੀ, ਸਾਡੇ ਨਾ ਪਿੰਡਾਂ 'ਚ ਪੱਤੀ ਸਿਸਟਮ ਹੈ, ਜਿਵੇਂ ਮੁਹੱਲਾ ਹੁੰਦਾ ਸ਼ਹਿਰਾਂ ਦੇ ਵਿੱਚ, ਉਦਾਂ ਸਾਡੇ ਪੱਤੀਆਂ ਨੇ, ਚਾਰ ਪੱਤੀਆਂ ਨੇ। ਸਾਡੀ ਸਾਰੀ ਪੱਤੀ ਨੂੰ ਸਾਡੇ ਲਾਣੇ ਦੇ ਘਰ ਨੇ ਜਿਹੜੇ, ਉਹ ਜਦੋਂ ਕਣਕ ਵੱਢ ਕੇ ਘਰੇ ਆਉਂਦੀ ਹੁੰਦੀ ਸੀ, ਉਹਨਾਂ ਨੂੰ ਖੁਦ ਘਰੇ ਸੱਦ ਕੇ ਕਣਕ ਵੰਡਦੇ ਹੁੰਦੇ ਸੀ। ਨਿਧੀ, ਖੁਸ਼ਹਾਲੀ ਆਪਦੇ ਆਪ ਆਉਣੀ ਹੈ ਜਦੋਂ ਆਪ ਹੀ ਲੋਕਾਂ ਨੇ।
ਬਿਲਕੁਲ ਬਿਲਕੁਲ। ਹੂੰ
ਹੁਣ ਮੇਰੇ ਦਾਦੇ ਪੜਦਾਦਿਆਂ ਨੇ ਕਿਸੇ ਤੋਂ ਤੇ ਪੈਸੇ ਲਏ ਨਹੀਂ, ਉਹਨਾਂ ਨੇ ਖੁਦ ਉਹ ਫਸਲ ਬੀਜੀ, ਉਹਨਾਂ ਨੂੰ ਪਤਾ ਸੀ ਕਿ ਉਹਦੇ ਨਾਲੋਂ ਵੱਧ ਫਸਲ ਸਾਡੇ ਕੋਲੇ ਆ ਗਈ ਹੈ ਤੇ ਅਸੀਂ ਆਪਣੇ ਨਾਲ ਦਿਆਂ ਨੂੰ ਵੰਡ ਦਾਂਗੇ।
ਹੂੰ ਅੱਜ ਤਾਂ ਕਿਸਾਨ ਖੁਦਕੁਸ਼ੀ ਕਰਨ ਤੇ ਆ ਗਏ ਹੋਏ ਆ।
ਡੈਫੀਨੇਟਲੀ ਤੁਸੀਂ ਦੇਖੋ, ਜਿਹੜਾ ਕਿਸਾਨ ਖੁੱਲਿਆ ਬਾਹਾਂ ਦੇ ਨਾਲ ਲੋਕਾਂ ਨੂੰ ਵੰਡਦਾ ਸੀ, ਉਹ ਖੁਦਕੁਸ਼ੀ ਦੇ ਉੱਤੇ ਪਹੁੰਚ ਚੁੱਕਿਆ।
ਹੂੰ ਹੂੰ
ਤੇ ਜਿਹੜਾ ਮੈਂਟਲੀ ਟੌਰਚਰ ਹੁੰਦਾ ਨਾ ਬੰਦਾ, ਉਹ ਚੀਜ਼ ਬਾਹਰੋਂ ਨਹੀਂ ਦਿਖਦੀ ਹੁੰਦੀ, ਬਟ ਅੰਦਰੋਂ ਅੰਦਰੀ ਇੰਨਾ ਕਿ ਜ਼ਿਆਦਾ ਬੰਦਾ ਟੌਰਚਰ ਹੋ ਜਾਂਦਾ ਤੇ ਆਖਰ ਦੇ ਵਿੱਚ ਉਹਨੂੰ ਇੱਕੋ ਚੀਜ਼ ਦਿਖਦੀ ਹੈ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ।
ਬਿਲਕੁਲ।
ਹਾਲਾਂਕਿ ਇਹ ਵੀ ਇੱਕ ਕ੍ਰਾਈਮ ਹੈ, ਆਪਣੇ ਆਪ ਨੂੰ ਖਤਮ ਕਰਨਾ ਵੀ ਇੱਕ ਕ੍ਰਾਈਮ ਹੈ। ਜੇਕਰ ਬੰਦਾ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ ਕਰਦਾ ਬਚ ਜਾਵੇ ਤਾਂ ਉਹਦੇ ਤੇ ਮਾਮਲਾ ਵੀ ਦਰਜ ਹੁੰਦਾ ਕਿ ਤੂੰ ਖੁਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਪਰ ਕਿਸਾਨ ਹੁਣ ਕਰੇ ਤੇ ਕਰੇ ਕੀ? ਨੀਤੀਆਂ ਇਸ ਤਰੀਕੇ ਦੀਆਂ। ਤੁਸੀਂ ਇੱਕ ਚੀਜ਼ ਦੇਖੋ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪਰ ਪੰਜਾਬ ਸਰਕਾਰ ਨੇ ਇੱਕ ਪ੍ਰੋਪਰ ਇੱਕ ਕਿਸਾਨਾਂ ਦੇ ਨਾਲ ਬੈਠ ਕੇ ਵਿਚਾਰ ਚਰਚਾ ਕਰਕੇ ਖੇਤੀਬਾੜੀ ਨੀਤੀ ਨਹੀਂ ਤਿਆਰ ਕੀਤੀ।
ਹੂੰ
ਦੋ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਸਰਕਾਰ ਨੂੰ।
ਬਿਲਕੁਲ ਬਿਲਕੁਲ।
ਤੁਸੀਂ ਖੁਦ ਦੇਖੋ, ਕਰਜ਼ਾ ਕਿੱਥੋਂ ਲੱਥਣਾ?
ਕਰਜ਼ਾ ਹੁਣ ਤੁਸੀਂ ਜੌਬ ਕਰਦੇ ਹੋ, ਮੈਂ ਜੌਬ ਕਰਦਾ, ਅਸੀਂ ਕਿੰਨਾ ਅਸੀਂ ਸਿਰਫ ਔਰ ਸਿਰਫ ਸਰਕਾਰ ਨੂੰ ਟੈਕਸ ਦੇ ਸਕਦੇ ਹਾਂ, ਅਸੀਂ ਹੋਰ ਕਿਸੇ ਚੀਜ਼ 'ਚ ਫਾਇਦਾ ਕਰ ਸਕਦੇ ਹਾਂ? ਜਿਹੜਾ ਬੰਦਾ ਨੌਕਰੀ ਪੇਸ਼ੇ ਵਾਲਾ, ਅੱਜ ਦੀ ਘੜੀ ਉਹਦੇ ਹਾਲਾਤ ਇਦਾਂ ਦੇ ਹੋ ਚੁੱਕੇ ਆ ਕਿ ਉਹ ਖੁਦ ਦਾ ਖਰਚਾ ਨਹੀਂ ਚਲਾ ਸਕਦਾ, ਉਹ ਪੰਜਾਬ ਨੂੰ ਕਿੱਥੋਂ ਕਰਜ਼ੇ ਦੀ ਉਹਦੇ ਵਿੱਚੋਂ ਕੱਢ ਦੇਗਾ? ਕਿ ਖੇਤੀ ਸੈਕਟਰ ਨੂੰ ਪ੍ਰੋਪਰ ਸਹੀ ਤਰੀਕੇ ਦੇ ਨਾਲ ਬਿਲਡ ਅਪ ਕਰਨਾ ਪਏਗਾ, ਖੇਤੀ ਨੀਤੀ ਦੇ ਉੱਤੇ ਸਾਨੂੰ ਕੰਮ ਕਰਨਾ ਪਏਗਾ, ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ। ਪਹਿਲਾਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੁਕਣਗੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੇ ਆਪਣੀ ਆਮਦਨੀ ਸਰਪਲਸ ਕਰਕੇ ਫਿਰ ਪੰਜਾਬ ਦੇ ਜਿੰਨਾ ਵੀ ਕਰਜ਼ਾ ਪੰਜਾਬ ਦੇ ਸਿਰ ਤੇ ਚੜਿਆ ਹੋਇਆ, ਉਹਨੂੰ ਇਨਡਾਇਰੈਕਟ ਤਰੀਕੇ ਦੇ ਨਾਲ ਕਿਸਾਨਾਂ ਨੇ ਤਾਰਨ ਦੇ ਵਿੱਚ ਡੈਫੀਨਿਟਲੀ ਸਰਕਾਰ ਦੀ ਮਦਦ ਕਰਨੀ ਹੈ ਤੇ ਉਦੋਂ ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ। ਜੀ ਨਿਧੀ।
ਬਿਲਕੁਲ, ਅੱਜ ਦੀ ਡਿਸਕਸ਼ਨ ਨੂੰ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਖੈਰ, ਹੁਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਕਰਜ਼ਾ ਬਾਰ-ਬਾਰ ਜੋ ਲਿਆ ਜਾ ਰਿਹਾ, ਕਿਸ ਤਰ੍ਹਾਂ ਉਤਾਰੇਗੀ ਇਹ ਸਰਕਾਰ ਕਰਜ਼ਾ ਤੇ ਇਸ ਦੇ ਨਾਲ ਹੋਰ ਕੀ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ, ਇਸ ਦੇ ਨਾਲ ਜੁੜੀ ਸਾਰੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।